Punjabi Vivek ਚੈਨਲ ਦੇ ਉੱਪਰ ਹਾਜ਼ਰ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦਰਸ਼ਕੋ, ਜਿੱਥੇ ਪੰਜਾਬ ਨੂੰ ਹੜ੍ਹਾਂ ਨੇ ਘੇਰਿਆ ਹੋਇਆ ਤੇ ਇਹ ਮੁੱਦਾ ਪੂਰੇ ਸੋਸ਼ਲ ਮੀਡੀਆ ਦੇ ਉੱਪਰ ਛਾਇਆ ਹੋਇਆ, ਉੱਥੇ ਹੀ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਮੁੱਦਾ ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹ ਮੁੱਦਾ ਹੈਗਾ ਜੀ Punjabi University Patiala ਦੇ ਨਾਲ ਜੁੜਿਆ ਹੋਇਆ। ਪਿਛਲੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਕਿ Punjabi University Patiala ਦੇ ਵਿੱਚ Mahan Kosh ਦੀਆਂ ਜਿਲਦਾਂ ਨੂੰ ਮਿੱਟੀ ਦੇ ਵਿੱਚ ਦਬਾਇਆ ਜਾ ਰਿਹਾ ਹੁੰਦਾ ਤੇ ਉਹਦਾ ਕੁਝ ਵਿਦਿਆਰਥੀ ਵਿਰੋਧ ਕਰਦੇ ਆ ਤੇ ਉਸ ਤੋਂ ਬਾਅਦ ਇਹ ਸਾਰਾ ਜਿਹੜਾ ਮਸਲਾ ਹੈਗਾ ਉਹ ਇੱਕ ਧਾਰਮਿਕ ਮਸਲਾ ਬਣ ਜਾਂਦਾ ਹੈ। ਇਹ ਮਸਲਾ ਕੀ ਹੈ, ਇਹਦਾ ਇਤਿਹਾਸ ਕੀ ਹੈ, Mahan Kosh ਕੀ ਹੈ, ਇਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ ਪ੍ਰੋਫੈਸਰ ਡਾਕਟਰ rajinder pal singh brar ਜੀ ਦੇ ਨਾਲ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਇਹੀ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਇਹ ਜਿਹੜਾ Punjabi ਯੂਨੀਵਰਸਿਟੀ ਦੀ ਇਹ ਜਿਹੜੀ ਗਤੀਵਿਧੀ ਸੀ, ਇਹ ਇਸ ਕਿਸਮ ਦਾ ਜਿਹੜਾ ਇਹ ਮਸਲਾ ਕਿਉਂ ਬਣੀ?
ਦੇਖੋ, ਜਿਹੜਾ Mahan Kosh ਆ ਉਹ ਪਹਿਲੀ ਵਾਰੀ, ਇਹਦਾ ਪੂਰਾ ਨਾਮ ਗੁਰਸ਼ਬਦ ਰਤਨਾਕਰ ਹੈ। Mahan Kosh ਇਹਨੂੰ ਕਹਿ ਦਿੰਦੇ ਆ, ਗੁਰਸ਼ਬਦ ਰਤਨਾਕਰ ਇਹਦਾ ਨਾਮ, ਭਾਈ ਕਾਹਨ ਸਿੰਘ ਨਾਭਾ ਹੋਰਾਂ ਦਾ ਲਿਖਿਆ।
ਜੀ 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 ਜੀ।
ਉੱਨੀ ਸੌ ਤੀਹ ਦੇ ਵਿੱਚ ਇਹ ਪਹਿਲੀ ਵਾਰੀ ਪ੍ਰਕਾਸ਼ਿਤ ਹੁੰਦਾ ਹੈ।
ਹੂੰ
ਤਾਂ ਜਦੋਂ ਪਹਿਲੀ ਵਾਰੀ ਪ੍ਰਕਾਸ਼ਿਤ ਹੁੰਦਾ ਉਦੋਂ ਇਹ ਜਿਹਨੂੰ ਕਹਿ ਸਕਦੇ ਕਿ ਉਦੋਂ ਰਿਆਸਤਾਂ ਸੀਗੀਆਂ ਤੇ ਪਟਿਆਲਾ ਰਿਆਸਤ ਦੇ ਕਹਿ ਸਕਦੇ ਹਾਂ ਕਿ ਉਹਨਾਂ ਦੀ ਸਹਾਇਤਾ ਨਾਲ ਇਹ ਪਹਿਲੀ ਵਾਰੀ ਛਪਿਆ ਸੀਗਾ।
ਜੀ
ਉਸ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋ ਜਾਂਦਾ ਹੈ ਤਾਂ ਇਹ ਭਾਸ਼ਾ ਵਿਭਾਗ ਜਿਹੜਾ ਪਟਿਆਲਾ ਹੈ ਉਹ ਪਹਿਲਾਂ ਮਹਿਕਮਾ ਹੁੰਦਾ ਸੀਗਾ ਪੰਜਾਬੀ ਰਿਆਸਤ ਦਾ, ਬਾਅਦ ਦੇ ਵਿੱਚ ਭਾਸ਼ਾ ਵਿਭਾਗ ਜਿਹੜਾ ਪੰਜਾਬ ਆ ਉਹ ਬਣ ਗਿਆ, ਉਹਦੇ ਕੋਲ ਇਹ ਚਲਿਆ ਗਿਆ।
ਹੂੰ ਜੀ।
ਤਾਂ ਇਹ ਜਿਹੜਾ ਕੋਸ਼ ਹੈਗਾ ਇਹਦੀ ਦੁਬਾਰਾ ਛਪਾਈ ਭਾਸ਼ਾ ਵਿਭਾਗ ਨੇ ਹੀ ਕਰਵਾਈ। ਤਾਂ ਇਹਦੀਆਂ ਹੁਣ ਤੱਕ ਛੇ ਤੋਂ ਵੱਧ ਸ਼ਾਇਦ ਜਿਲਦਾਂ ਆ ਗਈਆਂ ਹੈਗੀਆਂ। ਜਿਹੜੀ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਲਦ ਆਈ ਆ ਉਹ ਮੇਰੇ ਕੋਲ ਆ, ਜਿਹੜੀ ਇਹ ਪਈ ਆ।
ਜੀ।
ਇਸ ਕੋਸ਼ ਦੀ ਬੜੀ ਮਹੱਤਤਾ ਹੈਗੀ ਆ। ਇਹ ਕੋਸ਼ ਨੂੰ Punjabi University Patiala ਨੇ ਦੁਬਾਰਾ ਪ੍ਰਕਾਸ਼ਿਤ ਕੀਤਾ ਹੈ।
ਜੀ।
ਵੈਸੇ ਤਾਂ ਇਹ ਕਿ ਇਸ ਨੂੰ ਹੋਰ ਪ੍ਰਾਈਵੇਟ ਪ੍ਰਕਾਸ਼ਕਾਂ ਨੇ ਵੀ ਪ੍ਰਕਾਸ਼ਿਤ ਕੀਤਾ ਹੈ, ਜਿਨ੍ਹਾਂ ਦੇ ਵਿੱਚੋਂ ਨੈਸ਼ਨਲ ਬੁੱਕ ਸ਼ਾਪ ਵਾਲਿਆਂ ਨੇ ਵੀ ਇਹਨੂੰ ਪ੍ਰਕਾਸ਼ਿਤ ਕੀਤਾ ਹੈ, ਪਰ ਇਹ ਪੰਜਾਬੀ ਯੂਨੀਵਰਸਿਟੀ ਨੇ ਵੀ ਪ੍ਰਕਾਸ਼ਿਤ ਕੀਤਾ।
ਹੂੰ ਜੀ।
ਜਦੋਂ ਪ੍ਰਕਾਸ਼ਿਤ ਕੀਤਾ ਤਾਂ ਉਸ ਸਮੇਂ ਕੁਝ ਲੋਕਾਂ ਨੇ ਇਹ ਦੋਸ਼ ਲਾਇਆ ਕਿ ਇਹਦੇ ਵਿੱਚ ਕੁਝ ਗਲਤੀਆਂ ਨੇ।
ਜੀ।
ਤੋ ਗਲਤੀਆਂ ਇੱਕ ਤਾਂ ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਇੱਕ ਗਲਤੀ ਤਾਂ ਇਹ ਕਿ ਜਿਹੜੇ ਭਾਸ਼ਾ ਵਿਭਾਗ ਵਾਲਾ ਕੋਸ਼ ਆ ਉਹਦੇ ਵਿੱਚ ਅੰਤ ਤੇ ਜਿਹੜੇ ਭਾਈ ਕਾਹਨ ਸਿੰਘ ਨੇ ਆਪ ਹੀ ਨਾਭਾ ਸਾਹਿਬ ਨੇ ਆਪ ਹੀ ਜਿਹੜੇ ਵਾਧੇ ਕੀਤੇ ਸੀ ਉਹ ਉਵੇਂ ਦਰਜ ਸੀ।
ਹੂੰ ਜੀ। ਹੂੰ
ਇਹਦੇ ਵਿੱਚ ਇਹ ਵਾਧੇ ਉੱਥੇ ਦਰਜ ਕਰ ਦਿੱਤੇ ਜਿੱਥੇ ਉਹ ਵਾਧੇ ਅੱਖਰ ਅਨੁਸਾਰ ਆਉਂਦੇ ਸੀ।
ਜੀ।
ਇੱਕ ਤਾਂ ਮੈਨੂੰ ਇਹ ਪਤਾ ਲੱਗਿਆ।
ਦੂਜੀ ਜਿਹੜੀ ਗੱਲ ਹੈ ਕਿ ਜਦੋਂ ਦੁਬਾਰਾ ਛਪਾਈ ਕੀਤੀ ਤਾਂ ਉਸ ਛਪਾਈ ਦੇ ਵਿੱਚ ਕੁਝ ਊਣਤਾਈਆਂ ਰਹਿ ਗਈਆਂ, ਜਿਹਨੂੰ ਅਸੀਂ ਕਹਿੰਦੇ ਆ ਕਿ ਸ਼ਬਦ ਜੋੜਾਂ ਦੀ ਗਲਤੀ ਰਹਿ ਗਈ, ਜਿਹਨੂੰ ਕਹਿ ਸਕਦੇ ਆ ਕਿ ਪ੍ਰੂਫ ਰੀਡਿੰਗ ਦੀਆਂ ਗਲਤੀਆਂ ਰਹਿ ਗਈਆਂ।
ਜੀ।
ਤਾਂ ਇਸ ਉੱਪਰ ਇੱਕ ਵਿਵਾਦ ਪੈਦਾ ਹੋਇਆ ਕਿ ਇਹ Mahan Kosh ਆ ਜਿਹੜਾ ਉਸੇ ਰੂਪ ਵਿੱਚ ਹੀ ਛਪਣਾ ਚਾਹੀਦਾ ਸੀ।
ਜੀ।
ਤਾਂ ਜਿਹੜੇ ਭਾਸ਼ਾ ਵਿਭਾਗ ਆ ਉਹ ਤੇ ਪ੍ਰਾਈਵੇਟ ਪ੍ਰਕਾਸ਼ਕ ਤਾਂ ਇਹ ਕਰਦੇ ਆ ਕਿ ਜਿਹੜਾ ਇੱਕ ਵਾਰ ਛਪ ਗਿਆ ਉਸੇ ਦੀ ਫੋਟੋ ਕਾਪੀ ਖਿੱਚਦੇ ਆ ਤੇ ਅੱਗੇ ਵਾਰ-ਵਾਰ ਉਹਨੂੰ ਪ੍ਰਕਾਸ਼ਿਤ ਕਰੀ ਜਾਂਦੇ ਆ।
ਹੂੰ ਜੀ।
ਉਹਦੇ ਨਾਲ ਉਸ ਦੇ ਪੰਨਾ ਨੰਬਰ ਵੀ ਉਹੀ ਰਹਿੰਦੇ ਆ, ਤੇ ਜੇ ਕੋਈ ਗਲਤੀ ਵੀ ਆ ਤਾਂ ਉਹ ਜਿਹੜੀ ਮੂਲ 'ਚ ਗਲਤੀ ਆ ਉਹੀ ਤੁਰੀ ਆਉਂਦੀ ਆ, ਕੋਈ ਨਵੀਂ ਗਲਤੀ ਨਹੀਂ ਪੈਂਦੀ।
ਹੂੰ ਜੀ।
ਪਰ ਪੰਜਾਬੀ ਯੂਨੀਵਰਸਿਟੀ ਨੇ ਕਿਉਂਕਿ ਇਹ ਦੁਬਾਰਾ ਪ੍ਰਕਾਸ਼ਿਤ ਕਰਨਾ ਦੇ ਸਮੇਂ ਦੁਬਾਰਾ ਇਹ ਕੀਤਾ, ਇਸ ਕਰਕੇ ਗਲਤੀਆਂ ਹੋਈਆਂ।
ਹੂੰ ਜੀ। ਹੂੰ
ਉਹਨਾਂ ਗਲਤੀਆਂ ਦੀ ਗੱਲ ਸਰਕਾਰ ਕੋਲੇ ਪਹੁੰਚੀ ਤਾਂ ਸਰਕਾਰ ਨੇ ਇੱਕ ਉੱਚ ਪੱਧਰੀ ਕਮੇਟੀ ਬਣਾਈ, ਜਿਹਨੂੰ ਕਿਹਾ ਜਾ ਸਕਦਾ ਹੈਗਾ ਕਿ ਸੰਧਵਾਂ ਸਾਹਿਬ ਉਹਨਾਂ ਨੇ ਆਪਦੀ ਉਹ ਪ੍ਰਧਾਨਗੀ ਥੱਲੇ ਹੀ ਉਹ ਫੈਸਲਾ ਕੀਤਾ ਕਿ ਇਸ ਨੂੰ ਨਾ ਵਿਕਰੀ 'ਚ ਤਾਂ ਪਹਿਲਾਂ ਹੀ ਰੋਕ ਲਾ ਦਿੱਤੀ ਸੀਗੀ, ਕੋਰਟ ਨੇ ਰੋਕ ਲਾ ਦਿੱਤੀ ਸੀਗੀ ਕਿ ਇਹਦੇ ਤੇ ਵਿਕਰੀ ਇਹਦੀ ਨਾ ਕੀਤੀ ਜਾਵੇ।
ਜੀ। ਅੱਛਾ। ਜੀ।
ਇਹ ਦੋ ਹਜ਼ਾਰ ਉੱਨੀ ਤੇ ਹੀ ਰੋਕ ਲੱਗ ਗਈ ਸੀ।
ਜੀ।
ਇਹ ਹੁਣ ਯੂਨੀਵਰਸਿਟੀ ਦੇ ਵਿੱਚ ਸਟੋਰ 'ਚ ਕਿਹਾ ਜਾ ਸਕਦਾ ਹੈ ਕਿ ਇੱਕ ਪਾਸੇ ਲਾਇਆ ਪਿਆ ਸੀ, ਇਹਦੀ ਵਿਕਰੀ ਨਹੀਂ ਸੀ ਹੋ ਰਹੀ।
ਜੀ।
ਪਰ ਇਹ ਕਿ ਕੱਲ੍ਹ ਨੂੰ ਕਿਤੇ ਵਿਕਰੀ ਹੋ ਨਾ ਜਾਵੇ, ਇੱਕ ਸਵਾਲ।
ਹੂੰ ਜੀ।
ਦੂਜਾ ਸਵਾਲ ਇਹ ਕਿ ਗਲਤ ਚੀਜ਼ ਛਾਪੀ ਗਈ ਆ, ਇਸ ਕਾਰਨ ਕਰਕੇ ਇਹ ਇਹਦੀ ਹਰ ਹਾਲਤ ਦੇ ਵਿੱਚ ਇਹਨੂੰ ਖਤਮ ਕੀਤਾ ਜਾਵੇ, ਇਹਨੂੰ ਡਿਸਟਰੋਏ ਕੀਤਾ ਜਾਵੇ, ਇਹ ਗੱਲ ਬਣੀ।
ਹੂੰ
ਤਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਕਹਿ ਦਿੱਤਾ ਕਿ ਇਸ ਨੂੰ ਤੁਸੀਂ ਜਲਦੀ ਤੋਂ ਜਲਦੀ ਖਤਮ ਕਰੋ।
ਜੀ।
ਤਾਂ ਬਹੁਤ ਸਾਰੇ ਲੋਕ ਤੁਹਾਨੂੰ ਇਸ ਗੱਲ ਨਾਲ ਵੀ ਜੋੜਦੇ ਆ, ਸ਼ਾਇਦ ਇਹ ਅਫਵਾਹ ਹੋਵੇ, ਗੱਲ ਸੱਚੀ ਨਾ ਹੋਵੇ, ਪਰ ਇਸ ਗੱਲ ਨਾਲ ਵੀ ਜੋੜਦੇ ਆ ਕਿ ਸਰਕਾਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਗ੍ਰਾਂਟ ਹੀ ਨਹੀਂ ਦੇਵਾਂਗੇ ਜੇ ਤੁਸੀਂ ਇਹਨੂੰ ਡਿਸਟਰੋਏ ਨਾ ਕੀਤਾ ਤਾਂ।
ਹੂੰ ਅੱਛਾ ਜੀ।
ਇਹ ਗੱਲ ਇਸ ਗੱਲ ਕਰਕੇ ਲੋਕਾਂ ਨੂੰ ਸੱਚੀ ਵੀ ਲੱਗਣ ਲੱਗ ਪਈ ਕਿਉਂਕਿ ਇਸ ਵਾਰ ਦੀਆਂ ਜਿਹੜੀਆਂ ਤਨਖਾਹਾਂ ਉਹ ਲੇਟ ਮਿਲੀਆਂ ਤੇ ਲੋਕਾਂ ਨੂੰ ਲੱਗਣ ਲੱਗ ਪਿਆ ਸ਼ਾਇਦ ਇਹ ਗੱਲ ਸੱਚੀ ਹੈ।
ਹੂੰ
ਮੈਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ, ਮੇਰੇ ਕੋਲ ਇਹਦੀ ਜਾਣਕਾਰੀ ਨਹੀਂ, ਪਰ ਅਫਵਾਹ ਇਹ ਬਹੁਤ ਜ਼ੋਰ ਨਾਲ ਉੱਡੀ।
ਜੀ।
ਉਦੋਂ ਬਾਅਦ ਹੁਣ ਇਹ ਕਿ ਇਸ ਜਿਹੜਾ ਗ੍ਰੰਥ, ਜਿਹੜਾ ਪੁਸਤਕ ਗਲਤ ਛਪ ਗਈ, ਉਹਦਾ ਕੀ ਨਿਪਟਾਰਾ ਕੀਤਾ ਜਾਵੇ।
ਜੀ। ਹੂੰ
ਤਾਂ ਨਿਪਟਾਰਾ ਕਰਨ ਦਾ ਜਿਹੜਾ ਢੰਗ ਆ, ਹੁਣ ਉਹਦੇ ਤੇ ਵੀ ਕਿੰਤੂ ਪਰੰਤੂ ਹੋਣ ਲੱਗਿਆ।
ਜੀ। ਹਾਂ, ਹੁਣ ਜ਼ਿਆਦਾ ਮਸਲਾ ਜਿਹੜਾ ਹੈਗਾ ਉਹ ਢੰਗ ਦੇ ਤੇ ਹੀ ਖੜਾ ਹੋਇਆ।
ਹਾਂ, ਉਹਦੇ ਬਾਰੇ ਮੈਂ ਇੱਕ ਗੱਲ ਤੇ ਇਹ ਕਹਿਣੀ ਚਾਹ ਰਿਹਾ, ਜਿਹੜੀ ਗੱਲ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਣੀ ਯੋਗ ਆ, ਉਹ ਇਹ ਕਿ ਸਿੱਖ ਧਰਮ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਹੋਰ ਕਿਸੇ ਗ੍ਰੰਥ ਦੀ ਪੂਜਾ ਦਾ ਕੋਈ ਵਿਧਾਨ ਨਹੀਂ ਹੈ।
ਜੀ। ਹੂੰ ਹੂੰ ਜੀ।
ਜਿੱਥੋਂ ਤੱਕ Mahan Kosh ਦਾ ਤਲਕ ਆ, ਇਹ ਇੱਕ ਡਿਕਸ਼ਨਰੀ ਆ, ਇਹ ਇੱਕ ਕੋਸ਼ ਆ, ਇਹ ਇੱਕ ਇਨਸਾਈਕਲੋਪੀਡੀਆ ਹੈ।
ਹੂੰ। ਜੀ।
ਹੁਣ ਤੁਸੀਂ ਕਹੋਗੇ ਕਿ ਇੱਕੋ ਵੇਲੇ ਸ਼ਬਦ ਮੈਂ ਡਿਕਸ਼ਨਰੀ ਵੀ ਵਰਤਾ, ਇੱਕੋ ਵੇਲੇ ਸ਼ਬਦ ਐਨਸਾਈਕਲੋਪੀਡੀਆ ਵੀ ਵਰਤਤਾ। ਅਸਲ 'ਚ ਤਾਂ ਇਹ ਗੱਲ ਹੀ ਇਸ ਤਰ੍ਹਾਂ ਹੈਗੀ ਕਿ ਮੁੱਢਲੇ ਤੌਰ ਤੇ ਭਾਈ ਕਾਹਨ ਸਿੰਘ ਨਾਭਾ ਹੋਰਾਂ ਨੇ ਇਹ ਸੋਚਿਆ ਕਿ ਉਸ ਸਮੇਂ ਦੋ ਕੋਸ਼ ਮਿਲਦੇ ਸੀਗੇ ਜਿਹੜੇ ਪੰਜਾਬੀ ਦੇ ਗੁਰੂ ਗ੍ਰੰਥ ਸਾਹਿਬ ਵਿੱਚ ਆਏ ਸ਼ਬਦਾਂ ਦੀ ਵਿਆਖਿਆ ਕਰਦੇ ਸੀ।
ਹੂੰ।
ਇੱਕ ਸੀਗਾ ਗਿਆਨੀ ਹਜ਼ਾਰਾ ਸਿੰਘ ਦਾ ਤੇ ਇੱਕ ਤਾਰਾ ਸਿੰਘ ਦਾ।
ਜੀ।
ਉਹਨਾਂ ਨੇ ਸੋਚਿਆ ਕਿ ਮੈਂ ਇਸ ਦੇ ਵਿੱਚ ਜਿਹੜੇ ਸ਼ਬਦ ਰਹਿ ਗਏ ਉਹਨਾਂ ਨੂੰ ਪਾ ਕੇ ਇੱਕ ਵੱਡਾ ਗ੍ਰੰਥ ਤਿਆਰ ਕਰਾਂ।
ਹੂੰ।
ਇਹਦੇ ਨਾਲ ਹੀ ਉਸ ਸਮੇਂ ਬ੍ਰਿਟਿਸ਼ ਗਵਰਨਮੈਂਟ ਸੀਗੀ, ਅੰਗਰੇਜ਼ੀ ਵੀ ਉਹ ਪੜ੍ਹੇ ਹੋਏ ਸੀਗੇ, ਤੇ ਐਨਸਾਈਕਲੋਪੀਡੀਆ ਬ੍ਰਿਟੇਨਿਕਾ ਵੀ ਉਹਨਾਂ ਦੇ ਮਾਈਂਡ 'ਚ ਆ ਗਿਆ।
ਜੀ।
ਤਾਂ ਉਹਨਾਂ ਨੇ ਇਹ ਵੱਡ ਆਕਾਰੀ ਆ ਜਿਹੜਾ ਇਹ ਕੋਸ਼ ਤਿਆਰ ਕੀਤਾ।
ਹੂੰ। ਹੂੰ।
ਹੁਣ ਇਹ ਹੈ ਕਿ ਇਹ ਕੋਸ਼ ਆ, ਇਹ ਪੁਸਤਕ ਆ, ਇਹ ਕੋਈ ਧਾਰਮਿਕ ਗ੍ਰੰਥ ਨਹੀਂ ਆ।
ਜੀ। ਜੀ।
ਹਾਂ, ਇਹਦੇ ਵਿੱਚ ਗੁਰਬਾਣੀ ਦੇ ਹਵਾਲੇ ਜ਼ਰੂਰ ਮਿਲਦੇ ਆ, ਪਰ ਜੇ ਅਸੀਂ ਗੁਰਬਾਣੀ ਦੇ ਹਵਾਲਿਆਂ ਦੀ ਗੱਲ ਕਰੀਏ ਤਾਂ ਗੁਰਬਾਣੀ ਦੇ ਹਵਾਲੇ ਆ ਜਿਹੜੇ ਉਹ ਤੁਕਾਂ ਤਾਂ ਉੱਥੇ ਵੀ ਹੁੰਦੀਆਂ ਜਦੋਂ ਅਸੀਂ ਭੋਗ ਦੇ ਕਾਰਡ ਛਾਪਦੇ ਹਾਂ, ਇਹ ਤੁਕਾਂ ਤਾਂ ਆਨੰਦ ਕਾਰਜ ਦੇ ਕਾਰਡ ਤੇ ਵੀ ਛਾਪ ਛਾਪਦੇ ਹਾਂ।
ਹੂੰ। ਜੀ। ਹੂੰ।
ਉਹਨਾਂ ਨੂੰ ਸਾਡਾ ਉਹਨਾਂ ਕਾਰਡਾਂ ਨੂੰ ਡਿਸਟਰੋਏ ਕਰਨ ਦਾ ਜਾਂ ਡਿਸਕਾਰਡ ਕਰਨ ਦਾ ਕੀ ਤਰੀਕਾ ਹੈ? ਉਹਦੇ ਬਾਰੇ ਕੋਈ ਮਰਿਆਦਾ ਹੈ?
ਜੀ।
ਜਿੰਨੀਆਂ ਕਿਤਾਬਾਂ ਨੇ ਘੱਟੋ ਘੱਟ ਪੰਜਵੀਂ ਛੇਵੀਂ ਤੋਂ ਕਿਤਾਬਾਂ ਜਦੋਂ ਲੱਗਣੀ ਸ਼ੁਰੂ ਹੁੰਦੀਆਂ, ਉਹਨਾਂ ਵਿੱਚ ਵਿਦਿਆਰਥੀਆਂ ਨੂੰ ਗੁਰਬਾਣੀ ਪੜ੍ਹਾਈ ਜਾਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਇੱਕ ਇੱਕ ਕਵੀਆਂ ਦੇ ਤੌਰ ਤੇ ਗੁਰੂ ਸਾਹਿਬ ਨੂੰ ਪੜ੍ਹਾਇਆ ਜਾਣਾ ਸ਼ੁਰੂ ਹੋ ਜਾਂਦਾ ਹੈ।
ਹੂੰ।
ਤਾਂ ਫਿਰ ਉਹ ਸਾਰੀਆਂ ਪੁਸਤਕਾਂ ਜਿਹੜੀਆਂ ਉਹ ਰੱਦੀ 'ਚ ਵਿਕਦੀਆਂ ਵੀ ਹੈ, ਉਹਨਾਂ ਦੇ ਬੰਡਲ ਵੀ ਵੱਝਦੇ ਆ, ਉਹ ਥੱਲੇ ਵੀ ਪਈਆਂ ਰਹਿੰਦੀਆਂ।
ਹੂੰ। ਜੀ। ਹੂੰ।
ਇਹਦਾ ਮਤਲਬ ਕੀ ਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਜਿਹੜਾ ਸਰੂਪ ਆ ਉਹ ਤਾਂ ਮੈਂ ਕਿ ਕਿਹਾ ਜਾ ਸਕਦਾ ਹੈ ਕਿ ਇੱਕ ਵਿਸ਼ੇਸ਼ ਧਰਮ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਤੇ ਉਹਦਾ ਸਤਿਕਾਰ ਕਰਨਾ ਬਣਦਾ।
ਜੀ। ਹੂੰ।
ਇਉਂ ਕਿਸੇ ਪੁਸਤਕ ਦਾ ਜਾਂ ਕਿਸੇ ਪੁਸਤਕ ਵਿੱਚ ਸ਼ਾਮਲ ਸਿਰਫ ਗੁਰੂ ਸਾਹਿਬ ਦੀ ਬਾਣੀ ਜਾਂ ਸ਼ਬਦ ਜਾਂ ਅੱਖਰ ਹੋਣ ਕਰਕੇ ਮੇਰਾ ਖਿਆਲ ਆ ਕਿ ਇਹ ਵਧਵੀਂ ਗੱਲ ਹੈਗੀ ਆ।
ਉਹਨਾਂ ਦਾ ਜਿਹੜੇ ਇਸ ਮਸਲੇ ਤੇ ਵਿਰੋਧ ਕਰ ਰਹੇ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਸੋ ਉਹਨਾਂ ਦਾ ਤਰਕ ਹੈ ਕਿ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਇੱਕੋ ਇੱਕ ਜਿਹੜਾ ਕੋਸ਼ ਹੈ ਜਿਹੜਾ ਸਮੁੱਚੀ ਬਾਣੀ ਦਾ, ਭਾਵੇਂ ਉਹ ਦਸ ਗ੍ਰੰਥ ਦੀ ਬਾਣੀ ਹੈ ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਉਹਦੇ ਹਵਾਲੇ ਦੇਖਣ ਲਈ ਵਰਤਿਆ ਜਾਂਦਾ। ਗੁਰਬਾਣੀ ਦੇ ਤੁਕਾਂ ਦੀ ਤੁਸੀਂ ਹੁਣੇ ਗੱਲ ਕੀਤੀ ਹੈ। ਤਾਂ ਜਿਹੜੀ ਗੱਲ ਹੈਗੀ ਵਿਧੀ ਦੀ, ਤੇ ਮਤਲਬ ਜਦੋਂ ਇਸ ਤਰ੍ਹਾਂ ਦੀ ਇਹ ਮਸਲਾ ਆ ਗਿਆ ਸੀਗਾ ਕਿ ਜੀ ਕੋਸ਼ ਛਾਪਿਆ ਨਾ ਜਾਵੇ, ਤੁਸੀਂ ਦੱਸਿਆ ਕਿ ਕੋਰਟ ਨੇ ਵੀ ਜਿਹੜਾ ਹੈਗਾ ਤੇ ਕਿਹਾ ਸੀਗਾ ਕਿ ਨਾ ਤੁਸੀਂ ਇਹਨੂੰ ਛਾਪੋ ਤੇ ਨਾ ਹੀ ਇਹਨੂੰ ਵੇਚੋ, ਤਾਂ ਤਰੀਕੇ ਕਿਹੜੇ ਕਿਹੜੇ ਅਪਣਾਏ ਜਾ ਸਕਦੇ ਸੀਗੇ ਇਹਨੂੰ ਡਿਸਟਰੋਏ ਕਰਨ ਦੇ?
ਦੇਖੋ, ਜਿਹੜੀ ਕੋਈ ਸਤਿਕਾਰਤ ਚੀਜ਼ ਹੁੰਦੀ ਆ, ਉਸ ਸਤਿਕਾਰਤ ਚੀਜ਼ ਮਨੁੱਖੀ ਦੇਹ ਜਦੋਂ ਹੁੰਦੀ ਆ, ਉਦੋਂ ਵੱਧ ਸਤਿਕਾਰਤ ਉਹਨਾਂ ਸੰਬੰਧੀਆਂ ਲਈ ਤੇ ਕੁਝ ਨਹੀਂ ਹੁੰਦਾ।
ਜੀ। ਹੂੰ। ਜੀ।
ਤਾਂ ਤਿੰਨ ਤਰੀਕੇ ਹੀ ਦੁਨੀਆ ਭਰ ਚ ਵਰਤੇ ਜਾਂਦੇ ਆ। ਇੱਕ ਤਰੀਕਾ ਹੈਗਾ ਕਿ ਉਸ ਨੂੰ ਧਰਤੀ ਦੇ ਵਿੱਚ ਦਬਾ ਦਿੱਤਾ ਜਾਵੇ।
ਜੀ।
ਜਿਵੇਂ ਮੁਸਲਮਾਨ ਤੇ ਈਸਾਈ ਆਪਣੇ ਜਿਹਨੂੰ ਕਹਿ ਸਕਦੇ ਹੈਗੇ ਆ ਕਿ ਮਰ ਚੁੱਕੇ ਪ੍ਰਾਣੀ ਨਾਲ ਕਰਦੇ ਆ।
ਹੂੰ ਜੀ।
ਦੂਜਾ ਤਰੀਕਾ ਹੈਗਾ ਕਿ ਉਸ ਨੂੰ ਜਲ ਪ੍ਰਵਾਹ ਕਰ ਦਿੱਤਾ ਜਾਵੇ।
ਹੂੰ
ਜਿਹੜੇ ਸਮੁੰਦਰ ਕੰਢੇ ਰਹਿੰਦੇ ਆ, ਕੁਝ ਕਬੀਲੇ ਤੇ ਕੁਝ ਜਾਤਾਂ ਅਜਿਹੀਆਂ ਕਰਦੀਆਂ, ਇੱਥੋਂ ਤੱਕ ਕਿ ਹਿੰਦੂ ਧਰਮ ਵਿੱਚ ਵੀ ਕਈ ਵਾਰ ਗੰਗਾ ਦੇ ਵਿੱਚ ਲਾਸ਼ ਵਹਾ ਦਿੱਤੀ ਜਾਂਦੀ ਹੈ।
ਜੀ ਜੀ ਜੀ।
ਤੀਜਾ ਤਰੀਕਾ ਹੁੰਦਾ ਉਸ ਨੂੰ ਅਗਨ ਭੇਟ ਕਰਨ ਦਾ।
ਹੂੰ
ਹੁਣ ਇਹਨਾਂ ਵਿੱਚੋਂ ਕਿਹੜਾ ਤਰੀਕਾ ਵਰਤਿਆ ਜਾਵੇ, ਕਿਹੜਾ ਤਰੀਕਾ ਨਾ ਵਰਤਿਆ ਜਾਵੇ? ਪਹਿਲੀ ਗੱਲ ਤਾਂ ਇਹ ਕਿ ਇਹ ਧਾਰਮਿਕ ਗ੍ਰੰਥ ਤੇ ਨਹੀਂ ਆ।
ਹੂੰ
ਦੂਸਰੀ ਗੱਲ ਕਿ ਚਲੋ ਜੇ ਮੰਨ ਲਿਆ ਜਾਵੇ ਕਿ ਇਹਦੇ ਨਾਲ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ, ਜੇ ਕੁਝ ਲੋਕ ਕਹਿੰਦੇ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਜੁੜੀਆਂ, ਵੈਸੇ ਇਹ ਅੰਤ ਕਿੱਥੇ ਹੋਊਗਾ?
ਹੂੰ ਜੀ,
ਕੱਲ੍ਹ ਨੂੰ ਕੋਈ ਵਿਅਕਤੀ ਕਿਸੇ ਹੋਰ ਗ੍ਰੰਥ ਨਾਲ ਵੀ ਧਾਰਮਿਕ ਭਾਵਨਾ ਜੋੜ ਲੂ, ਕਿਸੇ ਹੋਰ ਪੁਸਤਕ ਨਾਲ ਵੀ ਜੋੜ ਲੂਗਾ, ਕਿਸੇ ਵੀ ਪੁਸਤਕ ਨਾਲ ਜੋੜ ਲੂਗਾ।
ਬਿਲਕੁਲ। ਹੂੰ
ਮੈਂ ਸਮਝਦਾ ਕਿ ਗਿਆਨੀ ਗੁਰਦਿੱਤ ਸਿੰਘ ਜੀ ਨੇ ਇੱਕ ਕਿਤਾਬ ਲਿਖੀ ਹੈਗੀ ਹੈ, ਮੇਰਾ ਪਿੰਡ।
ਹੂੰ
ਕੋਈ ਕਹਿ ਸਕਦਾ ਕਿ ਮੇਰੇ ਜਿਹੀਆਂ ਸੱਭਿਆਚਾਰਕ ਭਾਵਨਾਵਾਂ ਇਹਦੇ ਨਾਲ ਜੁੜੀਆਂ ਹੋਈਆਂ, ਪਰ ਚਲੋ ਹੁਣ ਇਹ ਆ ਕਿ ਤਰੀਕਾ ਇੱਕ ਇਹ ਕਿ ਵੀ ਜੇ ਉਹਨੂੰ ਅਗਨ ਭੇਟ ਕੀਤਾ ਜਾਂਦਾ ਤਾਂ ਇਹ ਹੋ ਸਕਦਾ ਸੀ ਕਿ ਇਹ ਰੌਲਾ ਪੈ ਜਾਂਦਾ ਕਿ ਇਹਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੋਇਆ।
ਜੀ। ਜੀ।
ਦੂਜਾ ਤਰੀਕਾ ਉਹਦਾ ਇਹ ਸੀ ਕਿ ਉਸ ਨੂੰ ਪਾਣੀ 'ਚ ਪ੍ਰਵਾਹ ਕਰ ਦਿੱਤਾ ਜਾਂਦਾ, ਪਰ ਜਿਹੋ ਜਿਹੇ ਹਾਲਾਤ ਹੈਗੇ ਕਿ ਪਾਣੀ 'ਚ ਵੀ ਪ੍ਰਦੂਸ਼ਣ ਹੋ ਜਾਣਾ ਸੀਗਾ, ਜਾਂ ਜਿੱਥੇ ਡੰਪ ਕੀਤਾ ਉੱਥੇ ਇਸ ਵੇਲੇ ਤਾਂ ਵੈਸੇ ਹੀ ਸਫਾਈ ਮੁਹਿੰਮ ਚੱਲ ਰਹੀ ਆ ਤੇ ਉੱਥੇ ਉਹਨੇ ਕਿਉਂਕਿ ਬਹੁਤ ਕਾਪੀਆਂ ਨੇ।
ਹੂੰ ਜੀ।
ਫਿਰ ਤੀਜਾ ਤਰੀਕਾ ਇਹ ਸੀ ਕਿ ਉਹਨੂੰ ਧਰਤੀ ਦੇ ਵਿੱਚ ਦੱਬ ਦਿੱਤਾ ਜਾਵੇ ਤੇ ਉਹਨੂੰ ਗਾਲਣ ਦੇ ਲਈ ਨਾਲ ਪਾਣੀ ਛੱਡ ਦਿੱਤਾ ਜਾਵੇ। ਇਹ ਤਰੀਕਾ ਵਰਤਿਆ।
ਹੂੰ
ਹੁਣ ਇਹ ਤਰੀਕੇ ਵਰਤਣ ਦੇ ਵਿੱਚ ਇੱਕ ਗੱਲ ਮੈਂ ਸਮਝਦਾ ਕਿ ਜਿਹੜਾ ਬੰਦਾ ਚੀਫ ਐਡਮਿਨਿਸਟ੍ਰੇਟਰ ਹੁੰਦਾ ਹੈ, ਜਿਹੜੇ ਬੰਦੇ ਦੇ ਹੱਥ ਕਾਰਜਕਾਰੀ ਸ਼ਕਤੀ ਹੁੰਦੀ ਆ, ਉਹਦੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੁੰਦੀ ਆ ਕਿ ਉਹ ਸਾਰੀ ਚੀਜ਼ ਦੇ ਸਾਰੇ ਪੱਖਾਂ ਨੂੰ ਧਿਆਨ 'ਚ ਰੱਖੇ।
ਹੂੰ
ਮੇਰਾ ਖਿਆਲ ਆ ਕਿ ਵਾਈਸ ਚਾਂਸਲਰ ਸਾਹਿਬ ਉੱਥੇ ਟਪਲਾ ਖਾ ਗਏ।
ਜੀ।
ਜਦੋਂ ਇਹ ਗੱਲ ਪਤਾ ਸੀ ਕਿ ਇਸ ਦੇ ਉੱਪਰ ਜਿਹੜੇ ਲੋਕਾਂ ਨੇ ਪਾਬੰਦੀ ਲਵਾਈ ਆ, ਚਾਹੇ ਇਹਦੇ ਕੋਈ ਰਾਜਸੀ ਕਾਰਨ ਵੀ ਹੋਣਗੇ, ਇਹਦੀਆਂ ਕੁਝ ਅਕੈਡਮਿਕ ਜੈਲਸੀਆਂ ਵੀ ਹੋਣਗੀਆਂ, ਪਰ ਜਿਨ੍ਹਾਂ ਬੰਦਿਆਂ ਨੇ ਪਾਬੰਦੀ ਲਵਾਈ ਹੈ ਉੱਥੋਂ ਹੀ ਇਹ ਗੱਲ ਜ਼ਾਹਰ ਹੋ ਜਾਣੀ ਚਾਹੀਦੀ ਸੀ ਕਿ ਇਹ ਮਸਲਾ ਬੜੇ ਸੰਵੇਦਨਸ਼ੀਲ ਢੰਗ ਨਾਲ ਨਜਿੱਠਣਾ ਚਾਹੀਦਾ ਸੀ।
ਹੂੰ ਹੂੰ ਜੀ। ਹੂੰ ਜੀ। ਜੀ।
ਤਾਂ ਉਹਦੇ ਲਈ ਇੱਕ ਵਧੀਆ ਤਰੀਕਾ ਇਹ ਸੀ ਕਿ ਅਕਸਰ ਜਿਹੜੀਆਂ ਪੁਰਾਣੀਆਂ ਬਿਰਧ ਬੀੜਾਂ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹਨਾਂ ਨੂੰ ਜਦੋਂ ਉਹ ਬਹੁਤ ਬਿਰਧ ਹੋ ਜਾਂਦੀਆਂ, ਪੰਨੇ ਪਟ ਜਾਂਦੇ ਆ ਜਾਂ ਭੁਰਭੁਰੇ ਹੋ ਜਾਂਦੇ ਆ, ਤਾਂ ਉਦੋਂ ਉਹਨਾਂ ਨੂੰ ਅਗਨ ਭੇਟ ਕੀਤਾ ਜਾਂਦਾ ਹੈ।
ਜੀ, ਹੂੰ
ਪਰ ਉਹ ਵੀ ਐਂ ਨਹੀਂ ਕਿ ਕੋਈ ਵਿਅਕਤੀ ਵੀ ਅਗਨ ਭੇਟ ਕਰਦੇ।
ਜੀ ਜੀ
ਉਹਦੇ ਲਈ ਵੀ ਇਹ ਕਿ ਕੁਝ ਨਿਸ਼ਚਿਤ ਥਾਵਾਂ ਨੇ, ਨਿਸ਼ਚਿਤ ਗੁਰਦੁਆਰਾ ਸਾਹਿਬ ਨੇ, ਨਿਸ਼ਚਿਤ ਸੰਪਰਦਾਵਾਂ ਨੇ ਜਿਹੜੀਆਂ ਉਹਨਾਂ ਨੂੰ ਆਦਰ ਮਾਣ ਨਾਲ ਜਾਂਦੀਆਂ ਤੇ ਉਹ ਕਰ ਲਈਆਂ ਜਾਂਦੀਆਂ।
ਜੀ ਜੀ ਜੀ।
ਜੇ ਮੇਰਾ ਖਿਆਲ ਉਹ ਵਿਧੀ ਅਪਣਾ ਲਈ ਜਾਂਦੀ ਤਾਂ ਫੇਰ ਸ਼ਾਇਦ ਇਹ ਸਾਰਾ ਝੰਜਟ ਨਾ ਖੜਾ ਹੁੰਦਾ।
ਹੂੰ ਹੂੰ ਇੱਕ ਸਰ ਤੀਸਰਾ ਵੀ ਜਿਹੜਾ ਨਾ ਜਿਹੜੇ ਕਹਿ ਲਈਏ ਕਿ ਵਿਗਿਆਨਕ ਤਰਕ ਵਾਲੇ ਹੈਗੇ ਨੇ, ਵਿਦਿਆਰਥੀ ਨੇ, ਵਿਦਵਾਨ ਨੇ, ਉਹ ਕਹਿ ਰਹੇ ਕਿ ਵੀ ਰੀਸਾਈਕਲਿੰਗ ਵੀ ਇਹਨੂੰ ਕੀਤਾ ਜਾ ਸਕਦਾ ਸੀ। ਕਿ ਇਹ ਵਿਧੀ ਕੀ ਲੱਗਦਾ ਤੁਹਾਨੂੰ ਇਹਦੇ ਬਾਰੇ?
ਦੇਖੋ, ਰੀਸਾਈਕਲਿੰਗ ਦੀ ਵਿਧੀ ਹੈ ਜਿਹੜੀ, ਉਹਦੇ ਵਿੱਚ ਦੋ ਸਮੱਸਿਆਵਾਂ ਕਿ ਰੀਸਾਈਕਲਿੰਗ ਦੇ ਵਿਧੀ ਲਈ ਇਹ ਕਿ ਇੱਕ ਵਿਸ਼ੇਸ਼ ਕਿਸੇ ਜਿਹੜੀ ਪੇਪਰ ਮਿਲ ਆ, ਉਹਦੇ ਨਾਲ ਗੱਲ ਕਰਨੀ ਪੈਣੀ ਸੀ, ਤੇ ਪੇਪਰ ਮਿਲ ਨੇ ਇਸ ਨੂੰ ਰੱਦੀ ਵਾਂਗ ਹੀ ਲੱਦ ਕੇ ਲਿਜਾਣਾ ਸੀ।
ਜੀ ਜੀ। ਹੂੰ।
ਤਾਂ ਉਹਦੇ ਵਿੱਚ ਇਸ ਗੱਲ ਦੇ ਚਾਂਸ ਰਹਿੰਦੇ ਆ ਕਿ ਹੋ ਸਕਦਾ ਹੈਗਾ ਕਿ ਕਿਸੇ ਦੇ ਮਨ 'ਚ ਲਾਲਚ ਆ ਜੇ, ਚਲ ਥੋੜੀਆਂ ਹੀ ਆ ਗਲਤੀਆਂ ਤਾਂ,
ਅੱਛਾ। ਹੂੰ ਹੂੰ।
ਹੂੰ ਜਾਂ ਇਹ ਕਿ ਗਲਤੀਆਂ ਵਾਲਾ ਆਪਦੇ ਕੋਲੇ ਰੱਖੀਏ ਤੇ ਰੱਦੀ ਦੇ ਭਾਅ ਜਾਂ ਮੁਫਤ ਦੇ ਭਾਅ ਚੋਂ ਚੱਕ ਲਈਏ।
ਓਕੇ। ਹੂੰ। ਜੀ ਜੀ ਜੀ।
ਤਾਂ ਉਸ ਸਥਿਤੀ ਦੇ ਵਿੱਚ ਇਹ ਤਾਂ ਫਿਰ ਜਿਹਨੂੰ ਕਹਿੰਦੇ ਆ ਕਿ ਲੋਕਾਂ ਦੇ ਵਿੱਚ ਚਲਿਆ ਜਾਣਾ ਸੀ।
ਹੂੰ
ਤਾਂ ਦੂਸਰੀ ਗੱਲ ਇਹ ਕਿ ਉਹ ਬੜਾ ਮਹਿੰਗਾ ਸੌਦਾ ਹੁੰਦਾ ਹੋਵੇਗਾ ਕਿ ਕਿਸੇ ਕੰਪਨੀ ਨੂੰ ਜਾਂ ਕਿਸੇ ਨੂੰ ਆਪਣੇ ਪੇਪਰ ਮਿਲ ਵਾਲੇ ਨੂੰ ਇਸ ਗੱਲ ਲਈ ਮਜਬੂਰ ਕੀਤਾ ਜਾਂਦਾ ਕਿ ਸਾਡੇ ਬੰਦੇ ਨਾਲ ਆਉਣਗੇ, ਸਾਡੇ ਸਾਹਮਣੇ ਇਸ ਨੂੰ ਤੁਸੀਂ ਗਾਲਿਆ ਜਾਵੇ। ਪਰ ਉਹ ਗਾਲਣ ਦੀ ਵਿਧੀ ਵੀ ਤਾਂ ਇਹੀ ਹੈ ਨਾ ਕਿ ਆਖਰ ਤਾਂ ਪਾਣੀ ਦੇ ਟੈਂਕਾਂ 'ਚ ਹੀ ਸਿੱਟਣਾ ਸੀ ਉਹਨਾਂ ਨੇ, ਤੇ ਆਖਰ ਤਾਂ ਫਿਰ ਮਸ਼ੀਨ ਲਈ ਇਹਨੂੰ ਕੁਤਰਾ ਕਰਨਾ ਸੀਗਾ।
ਹੂੰ। ਜੀ ਜੀ ਜੀ।
ਆਖਰ ਵੇਖੋ, ਇੱਕ ਪੇਪਰ ਸ਼ਰੈਡਿੰਗ ਮਸ਼ੀਨ ਹੁੰਦੀ ਹੈ ਕਿ ਆਮ ਕਰਕੇ ਦਫ਼ਤਰਾਂ ਦੇ ਵਿੱਚ ਹੁੰਦੀ ਹੈ ਕਿ ਕੋਈ ਜਿਹਨੂੰ ਕਹਿੰਦੇ ਗੁਪਤ ਜਾਂ ਆਮ ਲੋਕਾਂ ਤੋਂ ਜਾਣਕਾਰੀ ਲੁਕੋ ਕੇ ਰੱਖਣ ਵਾਲੇ ਕੋਈ ਕਾਗਜ਼ ਟਾਈਪ ਹੋਣ, ਉਹ ਗਲਤ ਟਾਈਪ ਹੋ ਜਾਣ, ਜਾਂ ਕੋਈ ਚਿੱਠੀ ਹੋਵੇ ਕਿ ਜਿਹੜੀ ਕਹਿ ਲਓ ਕਿ ਡਿਸਟਰੋਏ ਕਰਨੀ ਹੋਵੇ, ਤਾਂ ਉਹ ਮਸ਼ੀਨਾਂ ਹੀ ਸਿੱਟੀ ਜਾਂਦੀ ਹੈ।
ਜੀ। ਜੀ।
ਤੁਸੀਂ ਵੇਖਿਆ ਵੀ ਹੋਣਾ ਕਈ ਥਾਵਾਂ ਤੇ ਪਈ ਹੈਗੀ, ਇੱਥੇ ਵਾਈਸ ਚਾਂਸਲਰ ਦਫ਼ਤਰ ਵੀ ਹੈਗੀ, ਪਰ ਇੱਕ ਅੱਧਾ ਕਾਗਜ਼ ਕਰਦੀ, ਉਹਦੇ ਵਿੱਚ ਸਿੱਟਦੀ ਹੈ ਤਾਂ ਸ਼ੁਰ ਕਰਕੇ ਉਹਦੇ ਟੁਕੜਾ ਟੁਕੜਾ ਕਰ ਦਿੰਦੀ ਹੈ।
ਹੂੰ ਹੂੰ
ਪਰ ਉਹ ਇੱਕ ਮਹਿੰਗਾ ਕੰਮ ਸੀਗਾ।
ਹੂੰ।
ਇਹਨਾਂ ਨੇ ਸੌਖਾ ਕੰਮ ਕਿਹਾ ਕਿ ਠੀਕ ਆ, ਆਪਾਂ ਇਹਨੂੰ ਡਿਸਟਰੋਏ ਕਰਨਾ, ਵੇਚਣਾ ਨਹੀਂਗਾ, ਇਸ ਕਰਕੇ ਇਹਨੂੰ ਆਪਾਂ ਦੱਬ ਦਿੰਨੇ।
ਜੀ। ਸਰ, ਇਹਦੇ ਨਾਲ ਨਾ ਇੱਕ ਹੋਰ ਮੁੱਦਾ ਜਿਹੜਾ ਦੁਬਾਰਾ ਉੱਠਿਆ, ਜਿਹੜਾ ਪਹਿਲਾਂ ਵੀ ਉੱਠਿਆ ਸੀਗਾ ਕਿ ਚਲੋ ਇਹ ਜੋ ਕੀਤਾ ਯੂਨੀਵਰਸਿਟੀ ਨੇ ਨਹੀਂ ਸੀ ਕਰਨਾ ਚਾਹੀਦਾ, ਕੁਝ ਕਹਿੰਦੇ ਕਰਨਾ ਚਾਹੀਦਾ ਸੀ, ਆਪਣੇ ਆਪਣੇ ਮਤ ਹੈ ਕਿ ਇਹ ਸਾਰਾ ਕੁਝ ਚਲੋ ਹੋ ਗਿਆ ਠੀਕ ਹੈ, ਪਰ ਜਿਹੜੀਆਂ ਗਲਤੀਆਂ ਹੋਈਆਂ ਨੇ ਇਹਦੇ ਲਈ ਜਵਾਬਦੇਹੀ ਕਿਉਂ ਨਹੀਂ ਤੈਅ ਕੀਤੀ ਗਈ? ਹੁਣ ਵੀ ਮੰਗ ਕਰ ਰਹੇ ਕਿ ਜਵਾਬਦੇਹੀ ਤੈਅ ਕੀਤੀ ਜਾਵੇ, ਕੌਣ ਦੋਸ਼ੀ ਸੀ ਜਾਂ ਗਲਤੀਆਂ ਕਿਉਂ ਹੋਈਆਂ, ਹੋਣੀਆਂ ਚਾਹੀਦੀਆਂ ਸੀ, ਨਹੀਂ ਚਾਹੀਦੀਆਂ ਸੀ। ਇਹ ਕੀ ਤੁਹਾਡਾ ਕੀ ਇਹਦੇ ਬਾਰੇ ਰਾਏ ਹੈਗੀ ਆ?
ਦੇਖੋ, ਪਹਿਲੀ ਗੱਲ ਤੇ ਇਹ ਕਿ ਜਿਸ ਸਮੇਂ ਇਹ ਪ੍ਰੋਜੈਕਟ ਆਇਆ, ਪੰਜਾਬ ਸਰਕਾਰ ਨੇ ਇਹ ਪ੍ਰੋਜੈਕਟ ਦਿੱਤਾ ਸੀ।
ਜੀ। ਹੂੰ।
ਪੰਜਾਬ ਸਰਕਾਰ ਨੇ ਜਦੋਂ ਇਹ ਪ੍ਰੋਜੈਕਟ ਦਿੱਤਾ ਤਾਂ ਉਸ ਸਮੇਂ ਇਹ ਵੀ ਕਿਹਾ ਗਿਆ ਕਿ ਇਹਦਾ ਅੰਗਰੇਜ਼ੀ 'ਚ ਵੀ ਅਨੁਵਾਦ ਕਰੋ, ਇਹਦਾ ਹਿੰਦੀ 'ਚ ਵੀ ਅਨੁਵਾਦ ਕਰੋ। ਤਾਂ ਉਸ ਸਮੇਂ ਮੈਨੂੰ ਯਾਦ ਹੈਗਾ ਕਿ ਪ੍ਰੋਫੈਸਰ ਜੀ ਐਸ ਰਿਆਲ, ਜਿਹੜੇ ਬਹੁਤ ਵੱਡੇ ਕੋਸ਼ਕਾਰ ਹੋਏ ਆ, ਉਹਨਾਂ ਦਾ ਇੱਕ ਮਤ ਸੀਗਾ ਵੀ ਇਹ ਜਿਹੜਾ ਕੋਸ਼ ਆ, ਇਹ ਜਿਸ ਤਰ੍ਹਾਂ ਛਪ ਰਿਹਾ, ਜਿਹੜਾ ਉਹ ਭਾਗ ਛਾਪ ਰਿਹਾ, ਬਸ ਉਸੇ ਤਰ੍ਹਾਂ ਛਪਦਾ ਰਹਿਣਾ ਚਾਹੀਦਾ।
ਜੀ। ਹੂੰ। ਜੀ।
ਇਸ ਨੂੰ ਨਾ ਤਾਂ ਹਿੰਦੀ 'ਚ ਕਰਨਾ ਚਾਹੀਦਾ, ਨਾ ਅੰਗਰੇਜ਼ੀ 'ਚ ਕਰਨਾ ਚਾਹੀਦਾ, ਨਾ ਹੀ ਇਹਨੂੰ ਦੁਬਾਰਾ ਕੋਈ ਵਿਅਕਤੀ ਵੱਲੋਂ ਸੋਧ ਕੇ ਛਾਪਣਾ ਚਾਹੀਦਾ।
ਹੂੰ।
ਉਹ ਕੋਸ਼ਕਾਰ ਦੀ ਗੱਲ ਇਸ ਕਰਕੇ ਮਹੱਤਵਪੂਰਨ ਸੀ ਕਿ ਮੈਂ ਉਹਨਾਂ ਕੋਲੇ ਅਕਸਰ ਜਾਂਦਾ ਰਹਿੰਦਾ ਸੀ। ਉਹਨਾਂ ਦੇ ਅਧਿਐਨ ਕਮਰੇ ਦੇ ਵਿੱਚ ਕੁਝ ਨਹੀਂ ਹੁੰਦਾ ਸੀਗਾ, ਐਂ ਕਰਕੇ ਟੇਬਲ ਲਾਏ ਹੁੰਦੇ ਸੀ, ਇੱਕ ਸੱਜੇ, ਖੱਬੇ, ਇੱਕ ਅੱਗੇ, ਵਿਚਾਲੇ ਉਹ ਆਪ ਬੈਠੇ ਹੁੰਦੇ ਸੀ, ਸਾਰੇ ਪਾਸੇ ਕੋਸ਼ ਹੀ ਕੋਸ਼ ਪਏ ਹੁੰਦੇ ਸੀ।
ਜੀ। ਹੂੰ।
ਉਸ ਕਮਰੇ 'ਚ ਕਿਸੇ ਗੁਰੂ ਪੀਰ ਦੀ ਤਸਵੀਰ ਨਹੀਂ ਸੀ, ਕੋਈ ਫੈਮਿਲੀ ਤਸਵੀਰ ਨਹੀਂ ਸੀ, ਇੱਕੋ ਤਸਵੀਰ ਹੁੰਦੀ ਸੀ, ਉਹ ਭਾਈ ਕਾਹਨ ਸਿੰਘ ਨਾਭਾ ਦੀ ਹੁੰਦੀ ਸੀ।
ਜੀ ਜੀ ਜੀ।
ਉਹ ਕਹਿੰਦੇ ਸੀ ਇਹ ਕੰਮ ਬਹੁਤ ਵਧੀਆ, ਪਰ ਹਰ ਕੰਮ 'ਚ ਹੀ ਕੁਝ ਤਰੁੱਟੀਆਂ ਹੁੰਦੀਆਂ, ਪਰ ਹੁਣ ਇਹਨੂੰ ਸੋਧਣਾ ਨਹੀਂ ਚਾਹੀਦਾ, ਹੁਣ ਇਹਨੂੰ ਹਿੰਦੀ 'ਚ ਨਹੀਂ ਕਰਨਾ ਚਾਹੀਦਾ, ਹੁਣ ਇਹਨੂੰ ਅੰਗਰੇਜ਼ੀ 'ਚ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਬਹੁਤ ਸਾਰੇ ਤੱਥ ਬਦਲ ਗਏ, ਬਹੁਤ ਸਾਰੀਆਂ ਨਾਵਾਂ ਥਾਵਾਂ ਬਦਲ ਗਈਆਂ, ਹੁਣ ਹੋਰ ਕੋਈ ਕੋਸ਼ ਤਿਆਰ ਕੀਤਾ ਜਾਂਦਾ, ਇਸ ਨੂੰ ਇਸੇ ਰੂਪ ਵਿੱਚ ਹੀ ਰੱਖਣਾ ਚਾਹੀਦਾ।
ਹੂੰ। ਹੂੰ। ਅੱਛਾ। ਜੀ। ਹੂੰ। ਹੂੰ।
ਪਰ ਇਹ ਬਣਿਆ ਹੋਇਆ ਉਸ ਸਮੇਂ ਇਹ ਜਿਹੜੀ ਪੰਜਾਬੀ ਯੂਨੀਵਰਸਿਟੀ ਦਾ ਇੱਕ ਡਿਪਾਰਟਮੈਂਟ ਹੈਗਾ ਪੰਜਾਬੀ ਭਾਸ਼ਾ ਵਿਕਾਸ ਵਿਭਾਗ, ਉਹਨੇ ਇਹ ਪ੍ਰੋਜੈਕਟ ਹੱਥੀਂ ਲਿਆ ਤੇ ਉਹਨਾਂ ਨੇ ਇਹ ਸਿਰੇ ਚੜਾਇਆ।
ਹੂੰ। ਜੀ। ਜੀ।
ਸਿਰੇ ਚੜਾਉਣ 'ਚ ਕੀ ਕੀ ਗਲਤੀਆਂ ਰਹੀਆਂ ਉਹ ਮੈਂ ਤੁਹਾਨੂੰ ਦੱਸ ਦਿੱਤਾ ਕਿ ਜਦੋਂ ਵੀ ਕੋਈ ਕੰਮ ਹੋਊਗਾ ਨਾ, ਉਹਦੇ ਵਿੱਚ ਕੁਝ ਗਲਤੀਆਂ ਤਾਂ ਰਹਿ ਜਾਣਗੀਆਂ ਸੁਭਾਵਿਕ ਆ।
ਹੂੰ।
ਪਰ ਜਿੱਥੋਂ ਤੱਕ ਮੈਂ ਮੇਰੀ ਸਮਝ ਹੈਗੀ ਆ ਕਿ ਇਹ ਗਲਤੀਆਂ ਕੋਈ ਜਾਣ ਬੁੱਝ ਕੇ ਨਹੀਂ ਕੀਤੀਆਂ ਗਈਆਂ।
ਜੀ। ਜੀ।
ਤੇ ਜਦੋਂ ਕਿਸੇ ਕਿਤਾਬ ਦੇ ਵਿੱਚ ਕੁਝ ਗਲਤੀਆਂ ਆ ਜਾਣ, ਉਹਦਾ ਸੌਖਾ ਹੱਲ ਤਾਂ ਇਹੀ ਹੁੰਦਾ ਕਿ ਉਹਨਾਂ ਗਲਤੀਆਂ ਦਾ ਸ਼ੁੱਧੀ ਪੱਤਰ ਤਿਆਰ ਕੀਤਾ ਜਾਵੇ ਤੇ ਸ਼ੁੱਧੀ ਪੱਤਰ ਮਗਰ ਲਾ ਦਿੱਤਾ ਜਾਵੇ।
ਹੂੰ। ਜੀ। ਹੂੰ।
ਇਹੀ ਸੌਖਾ ਢੰਗ ਸੀ। ਪਰ ਇਹ ਢੰਗ ਪ੍ਰਵਾਨ ਨਹੀਂ ਕੀਤਾ ਜਿਹੜੇ ਲੋਕਾਂ ਨੇ ਇਹ ਕਿਹਾ ਕਿ ਨਹੀਂ, ਇਹ ਤਾਂ ਛੇੜਛਾੜ ਆ।
ਜੀ।
ਹੁਣ ਗੱਲ ਰਹੀ ਕਿ ਕੀ ਉਹਨਾਂ ਤੋਂ ਭਰਪਾਈ ਕੀਤੀ ਜਾ ਸਕਦੀ ਆ, ਨਹੀਂ ਕੀਤੀ ਜਾ ਸਕਦੀ। ਉਸ ਸਮੇਂ ਦੀ ਸਰਕਾਰ ਹੁਣ ਸਰਕਾਰ ਨਹੀਂ, ਉਸ ਸਮੇਂ ਦਾ ਮੁੱਖ ਮੰਤਰੀ ਹੁਣ ਮੁੱਖ ਮੰਤਰੀ ਨਹੀਂ, ਉਸ ਸਮੇਂ ਦਾ ਵਾਈਸ ਚਾਂਸਲਰ ਹੁਣ ਵਾਈਸ ਚਾਂਸਲਰ ਨਹੀਂ, ਉਸ ਸਮੇਂ ਦੇ ਜਿਹੜੇ ਵਿਭਾਗਾਂ ਦੇ ਮੁਖੀ ਸੀ ਉਹ ਅੱਜ ਮੁਖੀ ਨਹੀਂ।
ਹੂੰ।
ਇਹ ਤਾਂ ਹੁਣ ਮੈਂ ਸਮਝਦਾ ਕਿ ਚਲੋ ਜਿਸ ਤਰ੍ਹਾਂ ਵੀ ਇਹ ਹੋਇਆ, ਹੁਣ ਵੀ ਮੈਂ ਸਮਝਦਾ ਕਿ ਮਸਲੇ ਦਾ ਹੱਲ ਨਿਕਲਣਾ ਚਾਹੀਦਾ। ਹੱਲ ਇਹਦਾ ਸਿੱਧਾ ਸਾਦਾ ਹੱਲ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿ ਦਿੱਤਾ ਜਾਵੇ ਕਿ ਜਿਹੜੀ ਵਿਧੀ ਤੁਸੀਂ ਦੱਸੋਗੇ ਉਸ ਵਿਧੀ ਨਾਲ ਅਸੀਂ ਰਹਿੰਦੀਆਂ ਕਾਪੀਆਂ ਜਿਹੜੀਆਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਖਤਮ ਕਰ ਦਿੰਦੇ।
ਜੀ। ਹੂੰ। ਹੂੰ। ਸਰ, ਇੱਕ ਹੋਰ ਮਤਲਬ ਮੇਰੇ ਜਿਹੜੇ ਮੈਂ ਸਵਾਲ ਤੁਹਾਨੂੰ ਪੁੱਛ ਰਿਹਾ ਉਹ ਹੈ ਕਿ ਜੋ ਕੁਝ ਅਲੱਗ-ਅਲੱਗ ਧਿਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਗੱਲਾਂ ਕਰ ਰਹੀਆਂ ਨੇ, ਇੱਕ ਹੋਰ ਇੱਕ ਕਿਸਮ ਦਾ ਡਿਸਕੋਰਸ ਕੁਝ ਬੰਦੇ ਬਣਾਉਣ ਦੀ ਕੋਸ਼ਿਸ਼ ਕਰਦੇ ਆ ਵੀ ਇਦਾਂ ਦਾ ਜਦੋਂ ਮਸਲਾ ਉੱਠਦਾ ਉਹ ਕਹਿੰਦੇ ਵੀ ਸਾਰੀ ਯੂਨੀਵਰਸਿਟੀ ਐਵੇਂ ਦੀ ਆ, ਸਾਰੇ ਵਿਦਵਾਨ ਹੀ ਆ ਕੁਝ ਕਰਦੇ ਆ, ਤਾਂ ਉਹ ਇੱਕ ਨੈਗੇਟਿਵਿਟੀ ਜ਼ਰੂਰ ਲੈ ਕੇ ਜਾਂਦੇ ਆ। ਤਾਂ ਜਿਹੜੇ ਦਰਸ਼ਕ ਨੇ, ਜਿਹੜੇ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਜਾਂ ਯੂਨੀਵਰਸਿਟੀ ਨਾਲ ਜੁੜੇ ਹੋਏ ਨੇ, ਉਹਨਾਂ ਦੇ ਲਈ ਤੁਸੀਂ ਕੀ ਕਹਿਣਾ ਚਾਹੋ?
ਦੇਖੋ, ਮੈਨੂੰ ਇਸ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ ਆ ਕਿ ਇਸ ਇਹੋ ਜਿਹੇ ਜਿਹੜੇ ਮਸਲੇ ਆ ਉਹ ਨਜਿੱਠੇ ਜਾਣੇ ਚਾਹੀਦੇ ਆ ਆਪਸੀ ਸੰਵਾਦ ਨਾਲ, ਉਹ ਨਜਿੱਠੇ ਜਾਣੇ ਚਾਹੀਦੇ ਆ ਗੋਸ਼ਟ ਪਰੰਪਰਾ ਅਨੁਸਾਰ, ਉਹ ਨਜਿੱਠੇ ਜਾਣੇ ਚਾਹੀਦੇ ਆ ਅਕਲ ਨਾਲ, ਪਰ ਇੱਥੇ ਨਜਿੱਠੇ ਜਾਂਦੇ ਆ ਲਾਲਾ ਲਾਲਾ ਕਰਕੇ, ਨਜਿੱਠੇ ਜਾਂਦੇ ਆ ਉਹ ਭਾਵਨਾਵਾਂ ਭੜਕਾ ਕੇ, ਭਾਵਨਾਵਾਂ ਦੇ ਵਹਿਣ 'ਚ ਵਹਿ ਕੇ ਉਹ ਨਜਿੱਠੇ ਜਾਂਦੇ ਆ ਸਿਆਸਤ ਰਾਹੀਂ।
ਜੀ। ਹੂੰ। ਜੀ।
ਤਾਂ ਇਹਦੇ ਵਿੱਚ ਵੀ ਇੱਕ ਸਿਆਸਤ ਜੁੜੀ ਹੋਈ ਹੈ, ਤੇ ਉਹ ਜਿਹੜੀ ਸਿਆਸਤ ਹੈਗੀ ਹੈ ਉਹ ਅਕੈਡਮਿਕ ਸਿਆਸਤ ਵੀ ਹੈ, ਉਹ ਜਿਹੜੀ ਸਿਆਸਤ ਦੀ ਸਿਆਸਤ ਆ ਉਹ ਵੀ ਹੈ, ਤੇ ਇਹਦੇ ਵਿੱਚ ਹਿੱਤਾਂ ਦੀ ਸਿਆਸਤ ਵੀ ਹੈ, ਇਹਦੇ ਵਿੱਚ ਨਾਂ ਚਮਕਾਉਣ ਦੀ ਸਿਆਸਤ ਵੀ ਹੁੰਦੀ ਹੈ।
ਜੀ। ਹੂੰ। ਹੂੰ। ਹੂੰ ਹੂੰ ਬਿਲਕੁਲ। ਹੂੰ।
ਇਹ ਸਾਰੀਆਂ ਸਿਆਸਤਾਂ ਜਦੋਂ ਰਲ ਜਾਂਦੀਆਂ ਕਿ ਇਹੋ ਜਿਹਾ ਮਿਲਗੋਭਾ ਬਣਦਾ ਹੈ ਕਿ ਜਿਹਦੇ ਵਿੱਚ ਸੱਚ ਪਛਾਣਨਾ ਬਹੁਤ ਔਖਾ ਹੋ ਜਾਂਦਾ ਹੈ।
ਹੂੰ।
ਮੈਂ ਸਮਝਦਾ ਕਿ Punjabi University Patiala ਨੇ ਕੱਲਾ ਇਹ ਕੋਸ਼ ਹੀ ਨਹੀਂ ਮਤਲਬ ਕਿ ਛਾਪਿਆ ਗਾ, ਬਹੁਤ ਕੋਸ਼ ਛਾਪੇ।
ਜੀ ਜੀ। ਬਿਲਕੁਲ ਜੀ।
ਸ਼ਬਦ ਜੋੜ ਕੋਸ਼ ਵੀ Punjabi University Patiala ਨੇ ਹੀ ਛਾਪਿਆ।
ਹੂੰ, ਘੱਟੋ ਘੱਟ ਵੀਹ ਸਾਲ ਦੀ ਮਿਹਨਤ ਲੱਗੀ।
ਸਿੱਖ ਇਨਸਾਈਕਲੋਪੀਡੀਆ ਹਰਬੰਸ ਸਿੰਘ ਵਾਲਾ ਵੀ Punjabi University Patiala ਨੇ ਹੀ ਛਾਪਿਆ, ਅਤੇ ਬਹੁਤ ਹੋਰ ਕੰਮ ਵੀ ਸਿੱਖ ਧਰਮ ਉੱਪਰ ਵੀ, ਤਾਰਨ ਸਿੰਘ ਦੀ ਗੁਰਬਾਣੀ ਵਿਆਖਿਆ ਵੀ Punjabi University Patiala ਨੇ ਛਾਪੀ ਹੈ।
ਹੂੰ। ਬਿਲਕੁਲ ਜੀ, ਬਿਲਕੁਲ। ਜੀ।
ਮੈਂ ਸਮਝਦਾ ਕਿ ਵੈਸੇ ਜੇ ਕੋਈ ਕੁਤਾਹੀ ਹੋਈ ਵੀ ਤਾਂ ਉਸ ਕੁਤਾਹੀ ਨੂੰ ਸਿਆਣਪ ਨਾਲ ਨਜਿੱਠਣ ਦੀ ਜ਼ਰੂਰਤ ਸੀ, ਨਾ ਕਿ ਇਸ ਤਰ੍ਹਾਂ ਇਹ ਇਹ ਕਰਨ ਦੀ ਜ਼ਰੂਰਤ ਸੀਗੀ।
ਜੀ। ਹੂੰ।
ਜਿੱਥੋਂ ਤੱਕ ਗੱਲ ਹੈਗੀ ਆ ਕਿ ਵਾਈਸ ਚਾਂਸਲਰ ਸਾਹਿਬ ਨੇ ਦੋ ਜਿਹਨੂੰ ਕਹਿੰਦੇ ਅਫਸਰਾਂ ਨੂੰ ਅਹੁਦੇ ਤੋਂ ਮੁਕਤ ਕਰ ਦਿੱਤਾ, ਉਹਨਾਂ ਦਾ ਤਾਂ ਮੈਨੂੰ ਲੱਗਦਾ ਹੈਗਾ ਕਿ ਕੋਈ ਕਸੂਰ ਨਹੀਂ।
ਅੱਛਾ ਜੀ। ਹੂੰ।
ਉਧਰੋਂ ਇਹ ਕਿ ਜਿਹੜੀ ਪੰਜਾਬ ਪੁਲਿਸ ਆ ਉਹਨਾਂ ਨੇ ਵਾਈਸ ਚਾਂਸਲਰ ਸਾਹਿਬ ਤੇ ਐਫ ਆਈ ਆਰ ਦਰਜ ਕਰਤੀ, ਉਹਦੀ ਵੀ ਕੋਈ ਤੁਕ ਨਹੀਂ ਆ।
ਹੂੰ।
ਉੱਥੋਂ ਇਹ ਲੱਗ ਰਿਹਾ ਹੈਗਾ ਕਿ ਪੰਜਾਬੀ 'ਚ ਇੱਕ ਮੁਹਾਵਰਾ ਕਿ ਅੰਨ੍ਹੇ ਨੂੰ ਬੋਲਾ ਘੜੀਸੀ ਫਿਰਦਾ।
ਜੀ ਜੀ ਜੀ।
ਪੰਜਾਬ ਗੌਰਮੈਂਟ ਦੀ ਬਣਾਈ ਕਮੇਟੀ ਦੇ, ਕਮੇਟੀ ਕੀ, ਪੰਜਾਬ ਗੌਰਮੈਂਟ ਦੀ ਵਿਧਾਨ ਸਭਾ ਦੇ ਜਿਹਨੂੰ ਕਹਿੰਦੇ ਸਪੀਕਰ ਸਾਹਿਬ ਦੇ ਹੁਕਮਾਂ ਅਨੁਸਾਰ ਹੀ ਤਾਂ ਸਾਰਾ ਕੁਝ ਹੋਇਆ ਯਾਰ।
ਹੂੰ।
ਉਸ ਤੋਂ ਬਾਅਦ ਇਹ ਸਾਰਾ ਕੁਝ ਹੋ ਰਿਹਾ। ਉੱਥੋਂ ਇਹ ਆ ਕਿ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਕੀ ਠੀਕ ਹੈ ਤੇ ਕੀ ਗਲਤ ਹੈਗਾ।
ਜੀ।
ਯੂਨੀਵਰਸਿਟੀ ਆਪਣੀ ਇਮਾਨਦਾਰੀ ਨਾਲ ਆਪਦਾ ਕੰਮ ਕਰਦੀ ਆ, ਪਰ ਕਈ ਵਾਰ ਕੁਤਾਹੀਆਂ ਹੋ ਜਾਂਦੀਆਂ, ਕਿਸੇ ਤੋਂ ਵੀ ਕੋਈ ਕੁਤਾਹੀ ਹੋ ਸਕਦੀ ਹੈ, ਪਰ ਉਹਨੂੰ ਠੀਕ ਕਰਨ ਦਾ, ਉਹਨੂੰ ਸੋਧਣ ਦਾ ਇੱਕ ਤਰੀਕਾ ਹੁੰਦਾ, ਨਾ ਕਿ ਇਹ ਤਰੀਕਾ ਹੁੰਦਾ ਕਿ ਜਿਹੜਾ ਤਰੀਕਾ ਅਪਣਾਇਆ ਜਾ ਰਿਹਾ। ਜੀ ਨਾ ਮੈਂ ਗੱਲ ਇਹਦੇ ਵਿੱਚ ਹੋਰ ਸਪਸ਼ਟ ਕਰ ਦੇਣਾ ਚਾਹੁੰਦਾ, ਇਹ ਨਾ ਸਮਝ ਲਓ ਕਿ ਇਹੋ ਜਿਹੀਆਂ ਕੰਟਰੋਵਰਸੀ ਕਿਤੇ ਅੱਜ ਹੀ ਪੈਦਾ ਹੁੰਦੀਆਂ।
ਜੀ। ਜੀ। ਜੀ।
ਇਹੋ ਜਿਹੀਆਂ ਕੰਟਰੋਵਰਸੀ ਤਾਂ ਖੁਦ ਭਾਈ ਕਾਹਨ ਸਿੰਘ ਨਾਭਾ ਨੂੰ ਵੀ ਹੰਢਾਉਣੀਆਂ ਪਈਆਂ ਸੀ।
ਅੱਛਾ ਜੀ।
ਭਾਈ ਕਾਹਨ ਸਿੰਘ ਨਾਭਾ ਦੀ ਜਿਹੜੀ ਸਿੱਖਿਆ ਦੀਖਿਆ ਉਹ ਕਿਸੇ ਸਕੂਲ, ਕਾਲਜ, ਯੂਨੀਵਰਸਿਟੀ 'ਚ ਨਹੀਂ ਹੋਈ।
ਹੂੰ।
ਉਹ ਸਾਰੀ ਦੀ ਸਾਰੀ ਜਿਹੜੀ ਸਿੱਖਿਆ ਦਾ ਹੈਗੀ ਆ ਉਹ ਕਿਸੇ ਉਸਤਾਦ ਕੋਲੋਂ ਸਿੱਖੀ।
ਹੂੰ।
ਗੁਰਬਾਣੀ ਪੜ੍ਹਨੀ, ਸਿੱਖਣੀ, ਪਾਠ ਕਰਨਾ, ਇਸੇ ਤਰ੍ਹਾਂ ਹੀ ਸੰਸਕ੍ਰਿਤ, ਇਸੇ ਤਰ੍ਹਾਂ ਹੀ ਉਹਨਾਂ ਨੇ ਅੰਗਰੇਜ਼ੀ ਵੀ ਸਿੱਖੀ।
ਜੀ। ਹੂੰ।
ਕਮਾਲ ਦੀ ਗੱਲ ਹੈ ਕਿ ਜਦੋਂ ਫਾਰਸੀ ਸਿੱਖਣ ਲੱਗੇ ਤਾਂ ਰੌਲਾ ਪਾ ਲਿਆ, ਕਹਿੰਦੇ ਵੀ ਸਿੱਖਾਂ ਨੂੰ ਤਾਂ ਫਾਰਸੀ ਸਿੱਖਣੀ ਨਹੀਂ ਚਾਹੀਦੀ।
ਅੱਛਾ ਜੀ।
ਤੇ ਭਾਈ ਕਾਹਨ ਸਿੰਘ ਨਾਭਾ ਦਿੱਲੀ ਜਾ ਕੇ ਸਿੱਖ ਕੇ ਆਏ ਸੀ ਫਾਰਸੀ।
ਅੱਛਾ।
ਮੈਂ ਕਹਿੰਦਾ ਕਿ ਬਾਕੀ ਇਹ ਕਿ ਸਾਡਾ ਪੁਸਤਕ ਪ੍ਰੇਮ ਕਿੰਨਾ ਕਿ ਇਹ ਵੀ ਪਤਾ ਲੱਗ ਜਾਂਦਾ।
ਹੂੰ ਹੂੰ
ਉਹਨਾਂ ਨੇ ਕਿਤਾਬ ਛਪਾਉਣੀ ਸੀਗੀ, ਇਹ ਗ੍ਰੰਥ ਛਪਾਉਣਾ ਸੀਗਾ।
ਜੀ।
ਤਾਂ ਉਹਨਾਂ ਨੇ ਕਿਹਾ ਕਿ ਭਾਈ ਜੇ ਆਪਾਂ ਬੰਦਿਆਂ ਨੂੰ ਕਹੀਏ ਕਿ ਵੀ ਪੰਜ ਸੌ ਕਾਪੀ ਦੇ ਅੱਧੇ ਪੈਸੇ ਦੇ ਦੇਣ ਤਾਂ ਆਪਾਂ ਛਾਪ ਲਈ।
ਜੀ।
ਉੱਨੀ ਸੌ ਛੱਬੀ, ਅਠਾਈ, ਤੀਹ ਦੀਆਂ ਗੱਲਾਂ, ਤਾਂ ਆਪਾਂ ਇਹ ਗ੍ਰੰਥ ਛਾਪ ਲਾਂਗੇ, ਪੇਸ਼ਗੀ ਲੈ ਲਈਏ।
ਹੂੰ ਹੂੰ
ਸਿਰਫ ਦੋ ਸੌ ਬੰਦਿਆਂ ਨੇ ਹਾਮੀ ਓਟੀ ਸੀ ਵੀ ਹਾਂ ਅਸੀਂ ਖਰੀਦ ਲਾਂਗੇ, ਤੇ ਉਹਨਾਂ ਦਾ ਪੰਜ ਸੌ ਦਾ ਨਿਸ਼ਾਨਾ ਸੀ, ਅਖਬਾਰ 'ਚ ਇਸ਼ਤਿਹਾਰ ਦਿੰਦੇ ਰਹੇ ਸੀ।
ਜੀ। ਜੀ।
ਤੇ ਉਹਨਾਂ ਵਿੱਚੋਂ ਸਿਰਫ ਇੱਕ ਸੌ ਵੀਹ ਤਾਂ ਇੱਕੋ ਬੰਦੇ ਨੇ, ਕੋਈ ਦਿੱਲੀ ਦਾ ਵਪਾਰੀ ਸੀ, ਸਿੱਖ ਵਪਾਰੀ, ਉਹਨੇ ਕਿਹਾ ਸੀ ਕਿ ਮੈਂ ਖਰੀਦ ਲੂੰਗਾ।
ਅੱਛਾ ਜੀ।
ਬਾਕੀ ਤਾਂ ਸਿੱਖ ਸਾਰੇ ਅੱਸੀ ਨਿੱਤਰੇ ਸੀਗੇ। ਤਾਂ ਉਹ ਇੱਕ ਵਾਰੀ ਪਲਾਨ ਹੀ ਸਾਰਾ ਢਹਿ ਢੇਰੀ ਹੋ ਗਿਆ ਸੀ। ਉਹ ਤਾਂ ਫਿਰ ਪਟਿਆਲੇ ਦੇ ਮਹਾਰਾਜੇ ਨੇ ਆਖਿਆ ਕਿ ਤੁਸੀਂ ਜਿਨ੍ਹਾਂ ਦੀ ਪੇਸ਼ਗੀ ਲਈ ਆ ਉਹ ਵਾਪਸ ਕਰ ਦਿਓ, ਸਾਰਾ ਮੈਂ ਆਪਦੇ ਖਰਚੇ ਤੇ ਛਪਵਾਵਾਂਗਾ, ਤੇ ਨਹੀਂ ਤਾਂ ਇਹ ਗ੍ਰੰਥ ਛਪਣਾ ਨਹੀਂ ਸੀ।
ਹੂੰ
ਸਾਡਾ ਪੁਸਤਕ ਪ੍ਰੇਮ ਤਾਂ ਇਹੋ ਜਿਹਾ। ਸੋ ਇਹ ਨਹੀਂ ਕਿ ਜਿਸ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਉਸ ਸਮੇਂ ਵੀ ਇੱਕ ਨਵੀਂ ਕੰਟਰੋਵਰਸੀ ਸ਼ੁਰੂ ਹੋ ਗਈ ਸੀ।
ਹੂੰ
ਹਰਮੰਦਰ ਸਾਹਿਬ ਦੇ ਅੱਗੇ ਪਿੱਛੇ ਮੂਰਤੀਆਂ ਹੁੰਦੀਆਂ ਸੀਗੀਆਂ।
ਜੀ।
ਇੱਕ ਧੜਾ ਕਹਿੰਦਾ ਕਿ ਸਿੱਖ ਧਰਮ ਦੇ ਵਿੱਚ ਬੁੱਤ ਪ੍ਰਸਤੀ ਲਈ ਕੋਈ ਥਾਂ ਨਹੀਂ, ਇਸ ਕਰਕੇ ਜਿਹੜੀ ਬੁੱਤ ਪ੍ਰਸਤੀ ਹੈ ਇਹ ਇਹ ਬੰਦ ਹੋਣੀ ਚਾਹੀਦੀ ਹੈ, ਇਹ ਇੱਥੋਂ ਹਟਾਉਣੀਆਂ ਚਾਹੀਦੀਆਂ।
ਹੂੰ ਹੂੰ ਜੀ ਜੀ।
ਇੱਕ ਧਿਰ ਕਹਿੰਦੀ ਕਿ ਨਹੀਂ, ਇਹ ਪਹਿਲਾਂ ਤੋਂ ਲੱਗੀਆਂ ਹੋਈਆਂ ਮੂਰਤੀਆਂ ਇੱਥੇ ਸਥਾਪਿਤ ਰਹਿਣੀਆਂ ਚਾਹੀਦੀਆਂ।
ਹੂੰ
ਮਸਲਾ ਉਸ ਸਮੇਂ ਜਿਹੜਾ ਚੱਲਿਆ ਗਿਆ ਉੱਥੋਂ ਦੇ ਡਿਪਟੀ ਕਮਿਸ਼ਨਰ ਕੋਲ।
ਹੂੰ
ਭਾਈ ਕਾਹਨ ਸਿੰਘ ਨਾਭਾ ਨੇ ਇਹ ਤਰਕ ਵਿਤਰਕ ਕੀਤਾ ਕਿ ਸਿੱਖ ਧਰਮ ਦੇ ਵਿੱਚ ਬੁੱਤ ਪ੍ਰਸਤੀ ਲਈ ਕੋਈ ਥਾਂ ਨਹੀਂ, ਇਸ ਕਰਕੇ ਇਹਨਾਂ ਨੂੰ ਮੂਰਤੀਆਂ ਨੂੰ ਹਟਾ ਦਿੱਤਾ ਜਾਵੇ। ਉਹ ਮੂਰਤੀਆਂ ਉੱਥੋਂ ਹਟ ਗਈਆਂ।
ਜੀ। ਹੂੰ
ਜਿਹੜੇ ਦੂਸਰੇ ਸਿੱਖ ਆ ਉਹ ਇੰਨੇ ਮਗਰ ਪੈ ਗਏ ਸੀਗੇ ਕਿ ਭਾਈ ਕਾਹਨ ਸਿੰਘ ਨਾਭਾ ਨੂੰ, ਜਿਹਨੂੰ ਕਹਿ ਸਕਦੇ ਆ ਕਿ ਮਹਾਰਾਜੇ ਨਾਲ ਉਹਦੇ ਸੰਬੰਧ ਵਿਗਾੜਤੇ ਸੀ।
ਹੂੰ
ਸੋ ਇਹ ਨਹੀਂ ਕਿ ਸਿਆਸਤ ਕੋਈ ਅੱਜ ਦੀ ਜੰਮੀ ਜਾਈ ਆ, ਇਹ ਨਹੀਂ ਕਿ ਜਿਹਨੂੰ ਕਹਿ ਸਕਦੇ ਆ ਕਿ ਪੁਸਤਕ ਪ੍ਰੇਮ ਸਾਡਾ ਕਿੰਨਾ ਕਾ ਤੇ ਅਸੀਂ ਫਾਰਸੀ ਵਰਗੀ ਭਾਸ਼ਾ ਦੇ ਖਿਲਾਫ ਕਿੰਨੇ ਰਹੇ ਹਾਂ।
ਜੀ। ਬਿਲਕੁਲ ਜੀ।
ਇਹ ਉੱਥੋਂ ਇਹ ਪਤਾ ਲੱਗਦਾ ਕਿ ਕੰਟਰੋਵਰਸੀਆਂ ਚੱਲਦੀਆਂ ਰਹਿੰਦੀਆਂ, ਪਰ ਜਿਹੜੇ ਵਿਦਵਾਨ ਬੰਦੇ ਆ ਉਹ ਦਲੀਲਾਂ ਨਾਲ, ਗੋਸ਼ਟ ਨਾਲ, ਗਿਆਨ ਨਾਲ ਗੱਲਬਾਤ ਕਰਕੇ ਇਹਨਾਂ ਮਸਲਿਆਂ ਦਾ ਹੱਲ ਕਰਦੇ।
ਜੀ। ਤਾਂ ਦੋਸਤੋ, ਇਹ ਜਿਹੜਾ ਮਸਲਾ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ਾ ਹੈ ਤੇ ਬਹੁਤ ਵੱਡਾ ਵਿਸ਼ਾ ਹੈ। ਗੱਲ ਇਹੀ ਨਿੱਤਰ ਕੇ ਆਉਂਦੀ ਹੈ ਕਿ ਆਸਥਾ ਦੇ ਨਾਲ ਨਾਲ ਤਰਕ ਦੇ ਆਧਾਰ ਤੇ ਇਹਨਾਂ ਚੀਜ਼ਾਂ ਦੇ ਸੰਬੰਧੀ ਵਿਚਾਰ ਕਰਨਾ ਚਾਹੀਦਾ, ਫੈਸਲਾ ਕਰਨਾ ਚਾਹੀਦਾ ਤੇ ਇਹਨੂੰ ਜਿਹੜਾ ਕਹਿ ਲਈਏ ਕਿ ਉਸ ਕਿਸਮ ਦਾ ਧਾਰਮਿਕ ਮੁੱਦਾ ਬਣਾਉਣ ਤੋਂ ਬਚਣਾ ਚਾਹੀਦਾ। ਤਾਂ ਇਹਨਾਂ ਗੱਲਾਂ ਦੇ ਨਾਲ ਜਿਹੜਾ ਸਰ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਸ਼ੁਕਰੀਆ ਕਿ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਉਹ ਸਾਂਝੇ ਕੀਤੇ। ਦੋਸਤੋ, ਤੁਹਾਡੇ ਵੀ ਸੁਝਾਵਾਂ ਦਾ ਜਿਹੜਾ ਹੈਗਾ ਉਹ ਸਵਾਗਤ ਕੀਤਾ ਜਾਊਗਾ। ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।